ਇੱਕ ਪਿੰਡ ਦੇ ਵਿੱਚੋਂ ਤਿੰਨ ਬੰਦੇ ਆਪੋ ਆਪਣੇ ਘਰੋਂ ਨਿਕਲੇ, ਇੱਕ ਪਿੰਡ ਦੇ ਵਿਚਾਲੋਂ, ਇੱਕ ਪਿੰਡ ਦੇ ਉਰਲੇ ਪਾਸੇ, ਇੱਕ ਪਰਲੇ ਪਾਸੇ। ਸਵੇਰੇ ਸਾਢੇ ਚਾਰ ਵਜੇ ਖੇਤ ਜਾਣ ਨੂੰ ਨਿਕਲੇ, ਕਾਲੀ ਬੋਲੀ ਹਨੇਰੀ ਆ ਗਈ, ਬਹੁਤ ਜ਼ਿਆਦਾ ਸਪੀਡ ਤੇ ਹਵਾ ਆ ਗਈ, ਤਿੰਨੋਂ ਚੱਕ ਕੇ ਇੱਕ ਖੂਹ 'ਚ ਸੁੱਟ ਤੇ ਹਵਾ ਨੇ। ਜੋ ਥੋੜਾ ਦਿਨ ਜਾ ਚੜਿਆ, ਤਿੰਨਾਂ ਨੇ ਆਪਸ 'ਚ ਦੇਖਿਆ, ਤਿੰਨੇ ਹੀ ਨਾ ਪਿੰਡ 'ਚ ਇੱਕ ਦੂਜੇ ਨਾਲ ਲੜੇ ਹੋਏ ਸੀ, ਬੋਲਦੇ ਨਹੀਂ ਸੀ, ਖੂਹ 'ਚ ਵੀ ਨਹੀਂ ਬੋਲੇ। ਹਰੇਕ ਨੂੰ ਐਂ ਆਕੜ ਰਹੀ ਵੀ ਮੇਰੇ ਘਰ ਦੇ ਆਉਣਗੇ, ਮੈਨੂੰ ਕੱਢ ਲੈਣਗੇ, ਇਹ ਰਹਿ ਜਾਣਗੇ। ਤਿੰਨੀ ਇਹੀ ਸੋਚੀ ਜਾਣ। ਦੁਪਹਿਰਾ ਜਿਹਾ ਹੋ ਗਿਆ, ਕੋਈ ਨਾ ਆਇਆ। ਦੁਪਹਿਰਾ ਪਿਛਲਾ ਪਹਿਰ ਹੋ ਗਿਆ, ਕੋਈ ਨਹੀਂ ਆਇਆ। ਜਦੋਂ ਆ ਸ਼ਾਮ ਜੀ ਹੋਣ ਲੱਗੀ, ਸੂਰਜ ਢਲਣ 'ਚ ਲੱਗਾ, ਇੱਕ ਨੇ ਵਿੱਚੋਂ ਕਿਹਾ, ਕਹਿੰਦਾ ਯਾਰ ਦੇਖੋ ਗੱਲ ਸੁਣੋ, ਆਪਾਂ ਪਿੰਡ 'ਚ ਬੋਲਦੇ ਨਹੀਂ, ਇਹ ਤਾਂ ਪੱਕਾ ਪਤਾ ਵੀ ਆਪਾਂ ਆਪਸ 'ਚ ਲੜੇ ਹੋਏ ਆ, ਪਰ ਕਹਿੰਦਾ ਇੱਕ ਗੱਲ ਕਰ ਲੈਨੇ, ਅੱਜ ਇੱਥੇ ਤਿੰਨੇ ਇਕੱਠੇ ਰੌਲਾ ਰੂਲਾ ਪਾ ਕੇ ਇੱਕ ਵਾਰੀ ਖੂਹ 'ਚੋਂ ਬਾਹਰ ਨਿਕਲ ਜਾਂਦੇ ਆ, ਬਾਹਰ ਜਾ ਕੇ ਫੇਰ ਨਹੀਂ ਬੋਲਾਂਗੇ ਯਾਰ, ਇਹ 'ਚ ਕਿਹੜੀ ਗੱਲ ਹੈ, ਇੱਕ ਵਾਰੀ ਖੂਹ 'ਚੋਂ ਤਾਂ ਨਿਕਲੀਏ। ਸੋ ਇਸ ਕਰਕੇ ਤੁਹਾਡੇ 'ਚ ਵੀ ਲੜਾਈਆਂ ਹੋਣਗੀਆਂ, ਤੁਹਾਡੇ 'ਚ ਵੀ ਇੱਕ ਦੂਜੇ ਨਾਲ ਬੋਲਦੇ ਨਹੀਂ ਹੋਣਗੇ। ਪਹਿਲਾਂ ਪੰਜਾਬ ਨੂੰ ਤਾਂ ਆਪਾਂ ਕੱਢ ਲਿਆ, ਚਲੋ ਭ੍ਰਿਸ਼ਟਾਚਾਰੀ ਵਾਲੇ, ਬੇਰੁਜ਼ਗਾਰੀ ਵਾਲੇ, ਗੁੰਡਾਗਰਦੀ ਵਾਲੇ ਖੂਹ 'ਚੋਂ ਪੰਜਾਬ ਨੂੰ ਕੱਢ ਲਿਆ, ਹੁਣ ਦੇਸ਼ ਨੂੰ ਕੱਢਣਾ ਹੈ। ਦੇਸ਼ ਨੂੰ ਕੱਢਣ ਵਾਸਤੇ ਆਪਣੇ ਛੋਟੇ ਛੋਟੇ ਜਿਹੜੇ ਸ਼ਿਕਵੇ ਨੇ ਉਹ ਬਾਅਦ 'ਚ ਕਰ ਲਿਓ, ਪਰ ਕੇਰਾਂ ਦੇਸ਼ ਨੂੰ ਤਾਂ ਨੰਬਰ ਵਨ ਬਣਾ ਲਈਏ ਨਾ। ਜਿਹੜੀਆਂ ਨਵੀਆਂ ਪਾਰਟੀਆਂ ਹੁੰਦੀਆਂ ਨੇ ਉਹ ਕਈ ਵਾਰੀ ਨੰਬਰ 'ਚ ਤਾਂ ਘੱਟ ਰਹਿ ਜਾਂਦੀਆਂ ਨੇ, ਪਰ ਉਹ ਵੱਡੀਆਂ ਪਾਰਟੀਆਂ ਦਾ ਏਜੰਡਾ ਰੀਸੈਟ ਕਰਾ ਦਿੰਦੀਆਂ ਨੇ। ਵੱਡੀਆਂ ਪਾਰਟੀਆਂ ਨੂੰ ਸੋਚਣਾ ਪੈਂਦਾ ਯਾਰ ਇਹ ਨਾ ਅੱਗੇ ਆ ਜਾਣ। ਆ ਗਏ ਨਾ ਹੁਣ ਮੋਦੀ ਵੀ ਲੱਗ ਗਿਆ ਨਾ ਕਹਿਣ ਗਰੰਟੀਆਂ, ਮੋਦੀ ਕੀ ਗਰੰਟੀਆਂ। ਜਦੋਂ ਵੱਜਣ ਲੱਗ ਗਈਆਂ, ਜਦੋਂ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਬੀਜੇਪੀ ਨੂੰ ਯਾਦ ਆ ਗਈਆਂ ਕੇਜਰੀਵਾਲ ਦੀਆਂ ਗਰੰਟੀਆਂ। ਹੈਂ ਹੁਣ ਅੱਛਾ ਫਿਰ ਲੋਲੀਪੌਪ ਦਿੰਦੇ ਨੇ, ਇੱਕ ਤਾਂ ਦੇਤਾ ਦੋ ਸੌ ਰੁਪਈਆ, ਕਹਿੰਦੇ ਜੀ ਸਿਲੰਡਰ ਸਸਤਾ ਕਰਤਾ, ਇਹ ਨਹੀਂ ਦੱਸਦੇ ਮਹਿੰਗਾ ਕਿੰਨਾ ਕੀਤਾ ਸੀ। ਅੱਛਾ ਆਪਾਂ ਕੀ ਹੈ, ਇਹਨਾਂ ਨੂੰ ਐ ਵੀ ਜਨਤਾ ਦੀ ਮੈਮਰੀ ਘੱਟ ਹੁੰਦੀ ਹੈ, ਆਖਰੀ ਦੋ ਦੋ ਤਿੰਨ ਮਹੀਨੇ ਯਾਦ ਰਹਿੰਦੀਆਂ ਚੀਜ਼ਾਂ, ਬਾਕੀ ਭੁੱਲ ਜਾਂਦੇ ਨੇ। ਇਸੇ ਕਰਕੇ ਮੈਨੂੰ ਵੀ ਕਹਿੰਦੇ ਸੀ ਯਾਰ ਇਹ ਪਹਿਲਾਂ ਹੀ ਕੰਮ ਕਰਨ ਲੱਗਿਆ ਪਹਿਲੇ ਦਿਨ ਤੋਂ ਹੀ, ਇਹ ਕੰਮ ਤਾਂ ਅਖੀ ਆਖਰੀ ਸਾਲ 'ਚ ਕਰਦੇ ਹੁੰਦੇ ਨੇ। ਅਸੀਂ ਤਾਂ ਕੰਮ ਹੀ ਕਰਨਾ ਜੀ, ਉਹ ਅੱਜ ਕਰਨਾ। ਮੈਂ ਤਾਂ ਕਹਿੰਦਾ ਪਹਿਲਾਂ ਹੀ ਬਹੁਤ ਲੇਟ ਹੋਏ ਪਏ ਆ, ਕੋਈ ਫਾਈਲ ਸਾਈਨ ਹੋਣ ਤੋਂ ਨਾ ਰਹਿ ਜੇ, ਉਹ ਮੇਰੇ ਸਾਈਨਾਂ ਕਰਕੇ ਕੋਈ ਪੁਲ ਦਾ ਉਦਘਾਟਨ ਨਾ ਰਹਿ ਜੇ, ਮੇਰੇ ਸਾਈਨਾਂ ਕਰਕੇ ਕਿਸੇ ਦੀ ਨੌਕਰੀ ਨਾ ਕਿਤੇ ਲੇਟ ਹੋ ਜੇ। ਸੋ ਮੈਂ ਇਸ ਪੱਖੋਂ ਚਾਹੇ ਮੈਂ ਤੋਂ ਮੈਨੂੰ ਦਿਨ 'ਚ ਪੰਜ ਸੌ ਫਾਈਲ ਸਾਈਨ ਕਰਨੀ ਪਵੇ, ਮੈਂ ਸਾਈਨ ਕਰਦਾ, ਤਾਂ ਸਰਕਾਰੀ ਕੰਮਕਾਰ ਬਿਲਕੁਲ ਅਪਡੇਟ ਰੱਖਿਆ। ਸੋ ਇਹ ਲੋਲੀਪੌਪ ਦਿੰਦੇ ਆ। ਇਹ ਉਹ ਗੱਲ ਹੈ, ਕਿਸੇ ਦੇ ਘਰੇ ਕੁੜੀ ਦਾ ਵਿਆਹ ਸੀ, ਘਰ ਵਧੀਆ ਸੀ ਜ਼ਿਮੀਂਦਾਰਾਂ ਦਾ, ਉਹਨੇ ਕਿਹਾ ਵੀ ਕੁੜੀ ਨੂੰ ਆਪਾਂ ਇੱਕੋ ਇੱਕ ਕੁੜੀ ਹੈ, ਧੂਮ-ਧਾਮ ਨਾਲ ਕਰਾਂਗੇ ਵਿਆਹ। ਸੋਨੇ ਦੇ ਜੇਵਰ ਬਣਾ ਲਏ, ਟੈਲੀਵਿਜ਼ਨ ਵੱਡੇ ਵੱਡੇ, ਬੈੱਡ, ਅਲਮਾਰੀਆਂ, ਸਾਰਾ ਸਮਾਨ ਇਕੱਠਾ ਕਰ ਲਿਆ। ਕੱਲ੍ਹ ਨੂੰ ਬਰਾਤ ਆਉਣੀ ਸੀ, ਅੱਜ ਰਾਤ ਨੂੰ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਬਹੁਤ ਪਿਆ। ਆਹ ਗੱਲ ਸੁਣਿਓ ਕਿਵੇਂ ਸਰ ਇਹ ਜਿਹੜੇ ਜੁਮਲੇਬਾਜ਼ ਨੇ ਕਿਵੇਂ ਬਣਾਉਂਦੇ ਬੁੱਧੂ ਲੋਕਾਂ ਨੂੰ। ਤੇ ਟਰੱਕ ਲਿਆਏ ਉਹ ਡਾਕੂ, ਲੜਕੀ ਵਾਲਿਆਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡਾ ਲਾਤਾ, ਸਮਾਨ ਲੱਦ ਲਿਆ ਸਾਰਾ ਟਰੱਕ 'ਚ। ਤੁਰਨ ਤੋਂ ਪਹਿਲਾਂ ਡਾਕੂਆਂ ਦਾ ਸਰਦਾਰ ਕਹਿੰਦਾ, ਲੜਕੀ ਕਾ ਪਰਿਵਾਰ ਕੌਣ ਸੇ ਕਮਰੇ ਮੇਂ ਹੈ? ਉਹ ਕਹਿੰਦੇ ਜੀ ਉਧਰ ਹੈ। ਖੋਲੋ। ਖੋਲਿਆ। ਕਹਿੰਦਾ ਕੌਣ ਸੀ ਲੜਕੀ ਕੀ ਸ਼ਾਦੀ ਹੈ? ਉਹ ਵਿਚਾਰੀ ਡਰਦੀ ਡਰਦੀ ਉੱਠੀ, ਜੀ ਮੇਰੇ ਮੇਰੀ ਸ਼ਾਦੀ ਹੈ। ਡਾਕੂ ਨੇ ਜੇਬ 'ਚ ਹੱਥ ਪਾਇਆ, ਸੌ ਰੁਪਇਆ ਕੱਢ ਕੇ ਕਹਿੰਦਾ ਲੈ ਬੇਟਾ ਸ਼ਗਨ ਹੈ, ਤੇ ਪਰਮਾਤਮਾ ਤੇਰੀ ਲੰਬੀ ਉਮਰ ਕਰੇ, ਮੰਗਲਮਈ ਹੋਵੇ ਤੇਰਾ ਜੀਵਨ। ਸੌ ਰੁਪਇਆ ਦੇ ਗਿਆ, ਸਿਰ ਪਲੋਸਤਾ। ਅਗਲੇ ਦਿਨ ਪੁਲਿਸ ਆ ਗਈ, ਉਹ ਟੱਬਰ ਕੁੜੀ ਵਾਲਿਆਂ ਦਾ ਇੱਕ ਬੰਦਾ ਪੁਲਿਸ ਕੋਲੇ ਐਫ ਆਈ ਆਰ ਲਿਖਾਉਣ ਨੂੰ ਤਿਆਰ ਨਾ ਹੋਇਆ। ਕਹਿੰਦਾ ਯਾਰ ਜੋ ਮਰਜ਼ੀ ਲੁੱਟ ਕੇ ਭਾਵੇਂ ਲੈ ਗਏ, ਪਰ ਬੰਦੇ ਬਹੁਤ ਚੰਗੇ ਸੀ, ਸੌ ਰੁਪਇਆ ਸਾਖਸ਼ਾ ਕਹਿੰਦਾ ਦੇ ਗਏ ਨੇ, ਹੈਨਾ। ਇਦਾਂ ਹੀ ਆਪਾਂ ਨੂੰ ਕਹਿੰਦੇ ਨੇ, ਇਹ ਇਹੀ ਕਰਦੇ ਆ ਆਪਣੇ ਨਾਲ। ਆਪਾਂ ਕਹਿੰਦੇ ਚੱਲ ਕੋਈ ਨਹੀਂ, ਸਾਢੇ ਚਾਰ ਸਾਲ ਲੁੱਟ ਤਾਂ ਲਿਆ, ਪਰ ਸ਼ਾਇਦ ਦੇਖੋ ਦੋ ਸੌ ਰੁਪਏ ਸਿਲੰਡਰ ਸਸਤਾ ਕਰਤਾ। ਸੋ ਇਹ ਗੱਲਾਂ ਤੁਸੀਂ ਲੋਕਾਂ ਨੂੰ ਜਾ ਕੇ ਦੱਸੋ ਕਿ ਇਹਨਾਂ ਗੱਲਾਂ 'ਚ ਆਉਣਾ ਨਹੀਂ ਆਪਾਂ ਨੇ। ਆਪਾਂ ਨੇ ਤਾਂ ਪਹਿਲੇ ਦਿਨੋਂ ਔਰ ਵੋਟਾਂ ਦੀ ਖਰੀਦੋ ਫਰੋਖਤ ਸਿੱਧਾ ਜਿਹਾ ਸਿੱਧਾ ਜਿਹਾ ਕੰਮ ਹੈ, ਸਿੱਧਾ ਕਹਿ ਦਿਓ ਕਿ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ ਪੰਜ ਸਾਲ ਵੇਚੂਗਾ। ਗਰੀਬ ਸੀਗਾ ਮਜ਼ਦੂਰ, ਉਹਨੇ ਸੋਚਿਆ ਯਾਰ ਜਵਾਕ ਪੜ੍ਹਾ ਲਈਏ, ਅਸੀਂ ਤਾਂ ਦਿਹਾੜੀਆਂ ਕਰਦੇ ਹਾਂ, ਚੱਲ ਬੱਚੇ ਹੀ ਪੜ੍ਹਾ ਲਈਏ, ਥੋੜ੍ਹਾ ਜਿਹਾ ਰੋਟੀ ਇੱਕ ਡੰਗ ਦੀ ਕਢਾ ਦਿੰਦੇ ਹਾਂ, ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲਾਂਗੇ। ਉਹਨੇ ਕੀ ਕੀਤਾ, ਉਹਨੇ ਖਰਚਾ ਘਟਾਉਣਾ ਸ਼ੁਰੂ ਕਰਤਾ, ਬੱਚੇ ਨੂੰ ਪੜ੍ਹਾਉਣਾ ਸ਼ੁਰੂ ਕਰਤਾ, ਬੱਚਾ ਪੜ੍ਹ ਕੇ ਜੱਜ ਬਣ ਗਿਆ। ਬਹੁਤ ਇਲਾਕੇ 'ਚ ਮਹਿਮਾ ਹੋਈ ਵੀ ਜੱਜ ਬਣ ਗਿਆ ਵੀ ਗਰੀਬ ਦਾ ਮੁੰਡਾ। ਜਿੱਦੇ ਜੱਜ ਨੇ ਉਹਦਾ ਸੰਭਾਲਣਾ ਸੀ, ਉਹ ਬਾਪੂ ਵੀ ਚਲਾ ਗਿਆ ਵੀ ਮੈਂ ਵੀ ਜਾਊਂਗਾ ਅੱਜ। ਜੱਜ ਸਾਹਿਬ ਦੇ ਚੈਂਬਰ 'ਚ ਗਏ, ਚੈਂਬ ਜੱਜ ਸਾਹਿਬ ਬੈਠੇ ਸੀ ਕੁਰਸੀ ਤੇ, ਤਾਂ ਬਾਪੂ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਵਧਾਈਆਂ ਪੁੱਤ, ਜੱਜ ਬਣ ਗਿਆ। ਤੂੰ ਮੈਨੂੰ ਇੱਕ ਗੱਲ ਦੱਸ, ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਪਾਵਰਫੁਲ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋਊਗਾ ਤੇਰੀਆਂ ਨਜ਼ਰਾਂ 'ਚ? ਉਹ ਜੱਜ ਸਾਹਿਬ ਕਹਿੰਦੇ ਮੈਂ ਬਾਪੂ ਜੀ ਮੈਂ ਆ, ਜਿਹਨੂੰ ਮਰਜ਼ੀ ਛੱਡ ਸਕਦਾ, ਜਿਹਨੂੰ ਮਰਜ਼ੀ ਮੈਂ ਸਜ਼ਾ ਦੇ ਸਕਦਾ, ਮੈਂ ਪਾਵਰਫੁਲ ਹਾਂ ਸਭ ਤੋਂ ਵੱਧ। ਫਿਰ ਉਹਨੇ ਪੁੱਛਿਆ, ਕਹਿੰਦਾ ਪੁੱਤ ਫਿਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ਨਸੀਬ, ਸਭ ਤੋਂ ਵੱਧ ਪਾਵਰਫੁਲ ਤੇ ਖੁਸ਼ ਬੰਦਾ ਕੌਣ ਹੋਊਗਾ ਦੁਨੀਆ 'ਚ ਤੇਰੀ ਨਜ਼ਰ 'ਚ? ਕਹਿੰਦਾ ਜੀ ਮੈਂ ਹਾਂ। ਕਹਿੰਦਾ ਠੀਕ ਹੈ ਜੀ। ਦਿਲ ਟੁੱਟ ਗਿਆ ਬਾਪੂ ਦਾ। ਚੰਗਾ ਜੀ, ਕਹਿੰਦਾ ਵਧਾਈਆਂ। ਜਦੋਂ ਗਿਆ ਗੇਟ ਕੋਲੇ ਜਾ ਕੇ ਫੇਰ ਪਿੱਛੇ ਨੂੰ ਮੂੰਹ ਕਰਕੇ ਕਹਿੰਦਾ ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ਨਸੀਬ, ਖੁਸ਼ ਤੇ ਪਾਵਰਫੁਲ ਬੰਦਾ ਕੌਣ ਹੋਊ ਤੇਰੀ ਨਜ਼ਰਾਂ 'ਚ? ਜੱਜ ਸਾਹਿਬ ਕਹਿੰਦੇ ਤੁਸੀਂ ਹੋ ਜੀ ਪਿਤਾ ਜੀ। ਉਹ ਮੁੜਿਆ ਆਇਆ, ਕਹਿੰਦਾ ਪੰਦਰਾਂ ਸਕਿੰਟ ਪਹਿਲਾਂ ਮੈਂ ਦੋ ਵਾਰੀ ਗੱਲ ਪੁੱਛੀ ਸੀ ਇਹ, ਤੂੰ ਆਪਦਾ ਨਾਂ ਲਿਆ ਸੀ ਤੇ ਹੁਣ ਤੂੰ ਮੇਰਾ ਨਾਂ ਲੈਣ ਲੱਗ ਗਿਆ। ਤਾਂ ਉਹ ਜੱਜ ਸਾਹਿਬ ਕਹਿੰਦੇ ਬਾਪੂ ਜੀ ਜਿਸ ਵੇਲੇ ਤੁਸੀਂ ਇਹ ਗੱਲ ਮੈਨੂੰ ਪਹਿਲਾਂ ਪੁੱਛੀ ਸੀ ਦੋ ਵਾਰੀ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜਦੋਂ ਦੋ ਤੀਜੀ ਵਾਰੀ ਪੁੱਛੀ ਹੈ ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਨਹੀਂ ਸੀ। ਜੇ ਤੁਹਾਡੇ ਵਰਗੇ ਬਾਪ ਦਾ ਹੱਥ ਮੋਢੇ ਤੇ ਹੋਵੇ, ਉਹ ਤੋਂ ਵੱਧ ਪਾਵਰਫੁਲ, ਖੁਸ਼ ਤੇ ਖੁਸ਼ਨਸੀਬ ਬੰਦਾ ਨਹੀਂ ਹੋ ਸਕਦਾ। ਸੋ ਇਸ ਕਰਕੇ ਸਾਡੇ ਕੋਲੇ ਤਾਂ ਗੁਰੂ ਗ੍ਰੰਥ ਸਾਹਿਬ ਵਰਗੇ ਪਿਤਾ ਜੀ ਨੇ, ਸਾਡੇ ਕੋਲੇ ਦਸ਼ਮੇਸ਼ ਪਿਤਾ ਜੀ ਵਰਗੇ ਪਏ ਨੇ। ਜੇ ਉਹਨਾਂ ਦਾ ਹੱਥ ਕਿਤੇ ਆਪਣੇ ਮੋਢਿਆਂ ਤੇ ਰਹੇ, ਮਜਾਲ ਹੈ ਦੁਨੀਆ ਦੀ ਕੋਈ ਤਾਕਤ ਪੰਜਾਬ ਨੂੰ ਤਰੱਕੀ ਕਰਨ ਤੋਂ ਰੋਕ ਦੇ। ਸੋ ਆਪਾਂ ਰਲ ਕੇ ਸਾਰੇ ਦੁਆ ਵੀ ਕਰੀਏ, ਰਲ ਕੇ ਸਾਰੇ ਅਰਦਾਸ ਵੀ ਕਰੀਏ। ਸਤਿ ਸ੍ਰੀ ਸੋ ਸਾਡੇ ਤਾਂ ਪੈਰ ਪੈਰ ਤੇ ਸਾਡੇ ਕੋਲੇ ਸ਼ਹੀਦ ਨੇ, ਸਾਡੇ ਕੋਲੇ ਫਕੀਰ ਨੇ, ਸੰਤ ਨੇ, ਔਰ ਜਿਨ੍ਹਾਂ ਨੇ ਮਤਲਬ ਬੜੇ ਬੜੇ ਪ੍ਰਵਚਨ ਦਿੱਤੇ ਆ। ਬਹੁਤ ਬਲੈਸਡ ਧਰਤੀ ਹੈ ਆਪਣੀ, ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਹਰੇਕ ਪਿੰਡ ਕੋਈ ਨਾ ਕੋਈ ਚਰਨ ਛੋਹ ਪ੍ਰਾਪਤ ਹੈਗਾ, ਕੋਈ ਨਾ ਕੋਈ ਗੁਰੂ ਆਏ ਹੋਣ, ਚਾਹੇ ਚਾਹੇ ਕੋਈ ਉਦਾਸੀਆਂ ਹੋਈਆਂ ਹੋਣ, ਚਾਹੇ ਲੜਾਈਆਂ ਹੋਈਆਂ ਹੋਣ। ਸੋ ਇਸ ਕਰਕੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਪ੍ਰਮਾਤਮਾ ਤੁਹਾ ਅਰਦਾਸ ਵੀ ਕਰਦਾ, ਪਰਮਾਤਮਾ ਤੁਹਾਡੀ ਉਮਰ ਲੰਬੀ ਕਰੇ, ਤੰਦਰੁਸਤ ਰਹੋ। ਤੁਹਾਡੀ ਹਜੇ ਬਹੁਤ ਲੋੜ ਹੈ ਪੰਜਾਬ ਨੂੰ, ਬਹੁਤ ਹਜੇ ਬਹੁਤ ਚੰਗੇ ਦਿਨ ਪੰਜਾਬ ਨੇ ਦੇਖਣੇ ਨੇ।